ਬਲਾਕ ਸੰਮਤੀ ਦੇ ਆਪਣੇ ਉਮੀਦਵਾਰ ਨੇ ਤੇ ਤੁਹਾਡਾ ਅਹ, ਕਿਹੜੀ ਪਾਰਟੀ ਹੈ, ਕੀ ਨਾਂ ਜੀ?
ਅਕਾਲੀ ਦਲ ਜੀ।
ਕੀ ਨਾਂ ਜੀ?
ਬਲਵਿੰਦਰ ਸਿੰਘ।
ਤੇ ਤੁ- ਤੁਸੀਂ ਜੀ?
ਹਰਪਾਲ ਸਿੰਘ ਹੈ ਜੀ।
ਹਰਪਾਲ ਸਿੰਘ। ਵੈਸੇ ਵੀ ਤੁਹਾਡੇ ਤਾਂ ਚਰਚੇ ਜ਼ਿਆਦਾ ਰਹੇ ਆ ਪਹਿਲਾਂ ਵੀ, ਅ, ਆਪਸ ਵਿੱਚ ਮਿਲ ਕੇ ਵਧੀਆ ਤੁਸੀਂ ਉਹ ਕਰਿਆ ਵੀ ਕੋਈ ਵੀ ਜਿੱਤ ਜੇ ਤੇ ਯਾਨੀ ਪਿੰਡ ਦੇ ਅ, ਮੰਨ ਲਓ ਵਿਕਾਸ ਲਈ ਸਾਰਿਆਂ ਨੇ ਸਹਿਯੋਗ ਦੇਣਾ।
ਹਾਂਜੀ ਹਾਂਜੀ।
ਤੇ ਕਿਵੇਂ ਨਤੀਜੇ ਹੁਣ ਇੱਥੇ ਅਜੇ ਕੋਈ ਲੱਗਦਾ ਪਤਾ ਮਾੜਾ ਮੋਟਾ ਚਿਹਰੇ ਤੇ ਲ- ਲਾਲੀ ਜੀ ਕਿ ਤਿੰਨਾਂ ਦੇ ਇਕੱਠੀ ਆਊ?
ਇਹਨਾਂ ਦੀ
ਜਿੱਤ ਕੋਈ ਜਾਵੇ ਹੈ। ਇੱਕ ਜਿੰਦ ਕੀ ਆਂਦੇ ਹੁੰਦੇ ਆ, ਦੋ ਜਿੰਦਾਂ ਤੇ ਇੱਕ ਜਾਨ ਹੋ ਗਏ, ਤੁਸੀਂ ਤਿੰਨ ਜਿੰਦਾਂ ਤੇ ਇੱਕ ਜਾਨ ਹੋਈ ਪਈ ਆ। ਹਾਂ, ਤੇ ਉਹ ਵੈਸੇ ਕਿਵੇਂ ਲੱਗਦਾ ਜੀ ਵੀ ਜਿਵੇਂ ਅਹ, ਚਲੋ ਨਤੀਜੇ ਵੀ ਆ ਜਾਣੇ ਨੇ, ਉਹ ਤਾਂ ਸਾਹਮਣੇ ਹੋ ਜਾਣੇ, ਇੱਕ ਜਾਣੇ ਨੂੰ ਤਾਂ ਜਦੋਂ ਮੰਨ ਲਓ ਆਂਹਦੇ ਹੁੰਦੇ ਦੋ ਢਹਿੰਦੇ ਤੇ ਤੁਹਾਡਾ ਤਿੰਨ ਢਾਈ ਜਾਂਦੇ ਆ ਤੁਸੀਂ ਤੇ ਇੱਕ ਤਾਂ ਜਿੱਤੂ ਗਈ। ਤੇ ਪਿੰਡ ਦੇ ਕੰਮ ਕਿਹੜੇ ਕਿਹੜੇ ਆ? ਜਿਵੇਂ ਮ, ਇਸ ਏਰੀਏ 'ਚ ਆਪਣਾ ਪਛੜਿਆ ਬਹੁਤ ਆ, ਹਾਲਾਂਕਿ ਸਰਕਾਰ ਵੀ ਅਹ, ਮੌਜੂਦਾ ਸਰਕਾਰ ਵੀ ਇੱਥੇ ਅਹ, ਤੇ ਇਹਦੇ ਵੀ ਉਮੀਦਵਾਰ ਤੁਸੀਂ ਹੋ, ਤੇ ਕਿਵੇਂ ਲੱਗਦਾ ਜੀ ਇਹ ਕਿੰਨੇ ਕੁ ਕੰਮ ਆ ਜਿਹੜੇ ਕੋਈ ਬਲਾਕ ਸੰਮਤੀ ਮੈਂਬਰਾਂ ਨੇ ਕਰਨੇ ਹੁੰਦੇ ਆ ਜੀ?
ਸਭ ਤੋਂ ਵੱਡੀ ਤਾਂ ਸਾਡੇ ਪਿੰਡ ਦੀ ਜੀ ਮੰਗ ਹੀ ਵਾਟਰ ਸਪਲਾਈ ਵਾਲੀ ਹੈ ਜੀ, ਵਾਟਰ ਬਾਕਸ ਦੇ ਪਾਣੀ ਵਾਲੀ।
ਹੂੰ। ਹਾਂ।
ਉਹ ਜੇ ਜਿੱਤੇ ਤਾਂ ਜੀ ਇਹ ਕੰਮ ਪਹਿਲ ਦੇ ਆਧਾਰ ਤੇ ਕਰਾਵਾਂਗੇ।
ਅੱਛਾ, ਵੱਡਾ ਪਾਣੀ ਦਾ।
ਪਾਣੀ ਦਾ ਸਭ ਤੋਂ ਵੱਡਾ ਮੁੱਦਾ ਜੀ ਸਾਡੇ ਪਿੰਡ।
ਨਹੀਂ, ਪਾਣੀ ਦਾ ਫਿਰ ਤੁਸੀਂ ਆ ਸਰਕਾਰ ਤਾਂ ਮੈਨੂੰ ਲੱਗਦਾ ਸਾਲ ਤੋਂ ਤਾਂ ਉੱਤੇ ਸਮਾਂ ਹੋ ਗਿਆ, ਇਹ ਤੋਂ ਪਹਿਲਾਂ ਕੋਈ ਕੰਮ ਕਿੰਨੇ ਕੁ ਹੋਇਆ ਜੀ ਪਿੰਡ ਦੇ?
ਕੰਮ ਜੀ ਸਾਡੇ ਤੇਤੀ ਚੌਂਤੀ ਦਾ ਜਵਾਕ ਹੀ ਲੱਗ ਗਏ ਜੀ।
ਕਿੱਥੇ?
ਸਰਕਾਰੀ ਜੌਬ ਤੇ ਜੀ।
ਅੱਛਾ, ਇਹ ਸਰਕਾਰ 'ਚ ਆਮ ਆਦਮੀ ਦੀ, ਠੀਕ ਆ। ਅਹ ਨੌਕਰੀਆਂ ਜਾਣੀ ਤੁਸੀਂ ਸਮਝਦੇ ਹੋ ਵੀ ਅਹ ਵੈਸੇ ਮਿਲ ਗਈਆਂ ਮੈਰਿਟ ਦੇ ਆਧਾਰ ਤੇ?
ਗਰੀਬ ਬੱਚਿਆਂ ਨੂੰ ਨੌਕਰੀ ਮਿਲੀ ਹੈ।
ਮੈਰਿਟ ਦੇ ਆਧਾਰ ਤੇ ਮਿਲੀ ਆ।
ਮਿਲਦੀ।
ਅੱਛਾ ਅੱਛਾ, ਮਿਹਨਤ ਤੇ। ਹਾਂਜੀ, ਤੁਸੀਂ ਕਿਵੇਂ ਦੇਖਦੇ ਹੋ ਜੀ ਜਿਹੜੇ ਅਹ, ਵਿਕਾਸ ਦੇ ਕੰਮ ਆ? ਪਹਿਲਾਂ ਅਹ, ਅਕਾਲੀ ਕਾਂਗਰਸ ਸਰਕਾਰ ਵੀ ਰਹੀ ਆ, ਹੁਣ ਜਿਵੇਂ ਆਮ ਆਦਮੀ ਪਾਰਟੀ ਸਰਕਾਰ ਰਹੀ ਆ, ਕਿੰਨੇ ਕੁ ਲੱਗਦੇ ਆ ਵੀ ਹੁਣ ਕੰਮ ਹੋਣ ਵਾਲੇ ਆ ਜੀ ਅਜੇ?
ਕੰਮ ਤਾਂ ਤਕਰੀਬਨ ਜੀ ਥੋੜ੍ਹੇ ਹੀ ਹੋਣਗੇ ਸਾਡੇ ਥਾਂ ਨਾਲ।
ਤੁਹਾਡੇ ਮੁਤਾਬਕ ਕਿਹੜੇ ਆ? ਜਿਵੇਂ ਇਹਨਾਂ ਨੇ ਪਾਣੀ ਕਿਹਾ ਜਾਂ ਕੋਈ ਬੱਚੇ ਵੀ ਨੂੰ ਨੌਕਰੀਆਂ ਵੀ ਮਿਲੀਆਂ ਤੇ ਇਹਨੇ ਪਾਣੀ ਪੀਣ ਵਾਲੇ ਪਾਣੀ ਦੀ ਸਮੱਸਿਆ।
ਬਾਈ ਜ਼ਿਆਦਾ ਤਾਂ ਸਾਡੀ ਕੱਸੀ ਦਾ ਪਾਣੀ ਚਾਹੀਦਾ ਸਾਨੂੰ ਜੀ, ਨਹਿਰੀ ਪਾਣੀ।
ਹੁਣ ਕਿਹੜਾ ਮਿਲਦਾ ਤੁਹਾਨੂੰ?
ਸਾਨੂੰ ਹੁਣ ਪਾਣੀ ਆਉਂਦਾ ਹੀ ਨਹੀਂ ਜੀ ਨਹਿਰ 'ਚ, ਬੋਰ ਦਾ ਬੋਰ ਦਾ ਵਰਤਦੇ ਆ ਜੀ।
ਅੱਛਾ, ਬੋਰ ਤੋਂ ਪਾਣੀ ਜਿਹੜਾ ਤੁਹਾਨੂੰ ਘਰਾਂ ਨੂੰ ਸਪਲਾਈ ਹੁੰਦਾ ਪੀਣ ਵਾਲਾ?
ਨਹਿਰੀ ਪਾਣੀ ਨਹੀਂ ਆ।
ਨਹਿਰੀ ਪਾਣੀ ਨਹੀਂ।
ਹਾਂਜੀ।
ਤੇ ਉਹ ਖੇਤਾਂ ਨੂੰ ਤਾਂ ਨਹਿਰੀ ਪਾਣੀ ਵੈਸੇ ਠੀਕ ਹੋਊਗਾ ਕਿ ਉਹ ਵੀ ਨਹਿਰੀ ਪਾਣੀ ਘਾਟ ਆ?
ਨਹਿਰੀ ਪਾਣੀ ਦੀ ਘਾਟ ਹੀ ਹੈ ਜੀ।
ਪੀਣ ਵਾਲਾ ਵੀ ਤੇ ਵੈਸੇ ਵੀ ਫਸਲਾਂ ਵਾਲਾ ਵੀ।
ਹਾਂਜੀ ਹਾਂਜੀ।
ਤੇ ਇਹ ਜਿਵੇਂ ਹੁਣ ਅ, ਜੋ ਚੋਣ ਲੜੀ ਆ ਤੁਸੀਂ, ਕਈ ਵਾਰੀ ਚੋਣਾਂ 'ਚ ਤਾਂ ਜ਼ਿਆਦਾ ਵਖਰੇਵੇਂ ਹੋਣ ਲੱਗ ਜਾਂਦੇ, ਧੜੇਬੰਦੀਆਂ ਬਣ ਜਾਂਦੀਆਂ, ਤੇ ਤੁਸੀਂ ਤੁਹਾਡਾ ਕਿਵੇਂ ਰਿਹਾ ਵੀ ਇਹਦਾ ਰੁਝਾਨ?
ਨਹੀਂ ਜੀ, ਸਾਡੇ ਕੋਈ
ਅੱਜ ਤਾਂ ਜੀ ਭਾਈਚਾਰਕ ਤੌਰ ਤੇ ਜੀ ਵੋਟਾਂ ਮੰਗੇ ਜੀ, ਇੱਕ ਤਿੰਨੇ ਅਸੀਂ ਇਕੱਠੇ ਵੀ ਹੋ ਜਾਂਦੇ ਸੀਗੇ ਜੀ ਮੰਗਦੇ, ਇੱਕ ਦੂਜੇ ਦੇ ਘਰੇ ਵੀ ਗਏ ਆ ਜੀ ਅਸੀਂ।
ਇਕੱਠੇ ਹੀ ਲੜੇ ਆ।
ਹਾਂ।
ਹੱਸਦੇ ਖੇਡਦੇ ਹੀ ਰਹੇ ਆ ਜੀ।
ਹੱਸਦੇ ਖੇਡਦੇ ਜੀ ਬਸ।
ਅੱਛਾ, ਇਹ ਕਿਸੇ ਤਰ੍ਹਾਂ ਦਾ ਨਹੀਂ ਵੀ ਅ, ਕੋਈ ਵੋਟ ਕਿੱਧਰ ਹੀ ਪਾਵੇ, ਉਹ ਤਾਂ ਅਗਲੇ ਦਾ ਉਹ-
ਅਗਲੇ ਦੀ ਮਰਜ਼ੀ ਹੈ, ਮਾਣਾ ਕਿਸੇ ਦਾ ਆ।
ਹਾਂ।
ਦੂਰ ਨਹੀਂ ਕਿਸੇ ਨੂੰ ਕਰਿਆ ਵੀ ਤੂੰ ਇੱਧਰ ਪਾ ਜਾਗਾ ਆਪ।
ਤੁਹਾਡਾ ਯਾਨੀ ਕਿ ਦਿਲਾਂ 'ਚ ਕੋਈ ਫਰਕ ਨਹੀਂ ਪਿਆ, ਇਹ ਇਸ ਗੱਲੋਂ ਨਹੀਂ ਵੀ ਇਹ ਚੋਣਾਂ ਕਈ ਵਾਰੀ ਚੋਣਾਂ ਸਾਨੂੰ ਇੱਕ ਦੂਜੇ ਤੋਂ ਦੂਰ ਕਰ ਦਿੰਦੀਆਂ ਹਨਾ, ਤੇ ਪਰ ਤੁਸੀਂ ਤਾਂ ਮਤਲਬ ਚੋਣਾਂ ਨੇੜੇ ਆ ਗਏ, ਹੋਰ ਵੀ ਨੇੜੇ ਆ ਗਏ ਨਾ।
ਹਾਂਜੀ।
ਹਾਂ, ਨਹੀਂ ਵਧੀਆ ਗੱਲ ਆ ਜੀ। ਬਾਕੀ ਕੋਈ ਨਹੀਂ, ਦੇਖਦੇ ਆ ਜੀ, ਆ ਤੁਹਾਡੇ ਨੇੜੇ ਹੀ ਐ ਬਾਅਦ ਰੁਝਾਨ।
ਵੋਟਾਂ ਮੰਗਦੇ ਹੁੰਦੇ ਸੀਗੇ ਤੇ ਉਹ ਫਿਰ ਕਿ- ਜਾਂਦੇ ਹੁੰਦੇ ਸੀ, ਕਈ ਵਾਰ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਜਾਂਦੇ ਸੀ, ਫਿਰ ਉਹ ਕਿਵੇਂ?
ਨਹੀਂ ਜੀ, ਅਸੀਂ ਤਿੰਨੇ ਹੀ ਖੜੇ ਸੀ, ਤਿੰਨੇ ਅਸੀਂ welcome ਕਰਦੇ ਸੀ, ਜਿਹਨੂੰ ਮਰਜ਼ੀ ਪਾਓ ਜੀ ਪਿਆਰ ਨਾਲ ਜੀ।
ਅਸੀਂ ਤਾਂ ਇਕੱਠੇ ਚਾਹ
ਲੰਗਰ ਪਾਣੀ ਵੀ ਫਿਰ ਤਾਂ ਜਦੋਂ ਕੋਈ ਇਕੱਠਾ ਹੀ ਹੁੰਦਾ ਹੋਣਾ ਹੈ।
ਇਕੱਠੇ ਹੀ ਇਕੱਠਾ ਹੀ ਸੀਗਾ ਜੀ, ਕੋਈ ਚੱਕਰ ਨਹੀਂ, ਇਕੱਠਾ ਹੀ ਸੀਗਾ ਜੀ।
ਅੱਛਾ ਅੱਛਾ, ਇਹ ਇਹ ਚਲੋ ਇਹ ਤਾਂ ਚੰਗੀ ਗੱਲ ਹੈ ਹਨਾ, ਵਧੀਆ ਵਧੀਆ ਗੱਲ ਹੈ ਜਿਹੜਾ ਇਹ ਮਾਮਲਾ ਇਕੱਠੇ ਹੋਣਾ, ਕਿਉਂਕਿ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।